ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦਾ ਵੱਡਾ ਐਕਸ਼ਨ, ਹੁਕਮ ਜਾਰੀ ਕਰ ਦਿੱਤੇ ਗਏ ਨੇ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਵੱਲੋਂ ਪੰਜਾਬ ਦੇ ਮੰਤਰੀਆਂ, ਵਿਧਾਇਕਾਂ ਅਤੇ ਸਾਂਸਦਾਂ ਨੂੰ ਸਾਹੋ ਸਾਹੀ ਹੋ ਗਏ ਨੇ। ਨਵੇਂ ਬਣੇ ਸਾਂਸਦ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਮੰਤਰੀ ਅਤੇ ਵਿਧਾਇਕ ਇੰਨੇ ਕੁ ਹੁਕਮ ਚਾੜ੍ਹ ਦਿੱਤੇ ਨੇ ਕਿ ਸਾਹੋ ਸਾਹੀ ਹੋ ਗਏ ਨੇ। ਦਿੱਲੀ ਬੁਲਾ ਲਿਆ ਗਿਆ ਹੈ ਸਾਰੇ ਵਿਧਾਇਕਾਂ ਅਤੇ ਮੰਤਰੀਆਂ ਨੂੰ। ਵੈਸੇ ਤਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਕਹਿੰਦੇ ਹੁੰਦੇ ਸੀ ਕਿ ਮੈਂ ਜ਼ਾਤ ਦਾ ਬਾਣੀਆ ਹਾਂ, ਮੈਨੂੰ ਪਤਾ ਹੈ ਕਿ ਪੈਸਾ ਕਿਵੇਂ ਇਕੱਠਾ ਕਰਨਾ ਹੈ। ਪੈਸਾ ਮੰਤਰੀਆਂ, ਵਿਧਾਇਕਾਂ ਅਤੇ ਸਾਂਸਦਾਂ ਦੇ ਕੋਲੋਂ ਇਕੱਠਾ ਕੀਤਾ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ bhagwantmann ਨੂੰ ਕੀ ਇਸ ਦੀ ਜਾਣਕਾਰੀ ਹੈ? ਵਿਧਾਇਕਾਂ, ਮੰਤਰੀਆਂ ਅਤੇ ਸਾਂਸਦਾਂ ਨੂੰ ਜਿਹੜੇ ਹੁਕਮ ਚਾੜ੍ਹੇ ਗਏ ਨੇ, ਜਿਹੜੇ ਹੁਕਮ ਕੀਤੇ ਗਏ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਅਤੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਹੋਣਾਂ ਵੱਲੋਂ, ਇੰਨਾ ਪੈਸਾ ਕਿਵੇਂ ਇਕੱਠਾ ਕੀਤਾ ਜਾਵੇਗਾ? ਸੂਤਰਾਂ ਦੇ ਹਵਾਲੇ ਤੋਂ ਬੜੀ ਅਹਿਮਕਾਰੀ ਅਹਿਮ ਜਾਣਕਾਰੀ ਸਾਹਮਣੇ ਆ ਰਹੀ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਅਤੇ ਸਾਂਸਦ, ਮੰਤਰੀਆਂ ਅਤੇ ਵਿਧਾਇਕਾਂ ਨੂੰ ਲੈ ਕੇ। ਦੱਸਿਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਵੱਲੋਂ ਵੀਰਵਾਰ ਨੂੰ ਵੀਡੀਓ ਕਾਨਫਰੰਸ ਰਾਹੀਂ ਪੰਜਾਬ ਦੇ ਸਾਰੇ ਕੈਬਨਿਟ ਮੰਤਰੀਆਂ, ਸੰਸਦਾਂ ਮੈਂਬਰਾਂ ਦੀਆਂ ਡਿਊਟੀ ਲਗਾ ਦਿੱਤੀ ਗਈ ਹੈ ਕਿ ਉਹ ਆਪਣੇ ਦੋਸਤਾਂ ਮਿੱਤਰਾਂ ਤੋਂ ਇਲਾਵਾ ਇੰਡਸਟਰੀਆਂ ਦੇ ਮਾਲਕਾਂ ਦੀ ਮਦਦ ਲੈ ਲੈਂਦੇ ਹੋਏ ਕਰੋੜਾਂ ਰੁਪਏ ਇਕੱਠੇ ਕਰਦੇ ਹੋਏ ਨਵੇਂ ਤਿਆਰ ਕੀਤੇ ਗਏ ਨਵੇਂ ਤਿਆਰ ਕੀਤੇ ਗਏ ਰੰਗਲਾ ਪੰਜਾਬ ਫੰਡ ਵਿੱਚ ਜਮ੍ਹਾਂ ਕਰਾਉਣ, ਤਾਂ ਕਿ ਉਹ ਫੰਡਾਂ ਦੀ ਵਰਤੋਂ ਨਾਲ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਮਦਦ ਕੀਤੀ ਜਾ ਸਕੇ। ਯਾਨੀ ਕਿ ਪੰਜਾਬ ਸਰਕਾਰ ਦੇ ਕੋਲ ਪੈਸਾ ਨਹੀਂ, ਨਾ ਹੀ ਸੈਂਟਰ ਵੱਲੋਂ ਕੋਈ ਵਿੱਤੀ ਮਦਦ ਦਿੱਤੀ ਜਾ ਰਹੀ ਹੈ। ਇਸ ਕਰਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਨੇ ਵਿਧਾਇਕਾਂ, ਮੰਤਰੀਆਂ ਅਤੇ ਸਾਂਸਦਾਂ ਨੂੰ ਕਿਹਾ ਹੈ ਕਿ ਵੀਹ ਵੀਹ ਹਜ਼ਾਰ ਕਰੋੜ ਰੁਪਏ ਇਕੱਠਾ ਕੀਤਾ ਜਾਵੇ। ਦੱਸਿਆ ਜਾ ਰਿਹਾ ਹੈ ਅਰਵਿੰਦ Kejriwal ਦੀ ਚਲਦੀ ਮੀਟਿੰਗ ਵਿੱਚ ਕੈਬਨਿਟ ਮੰਤਰੀ ਅਤੇ ਸੂਬਾ ਪ੍ਰਧਾਨ ਅਮਨ ਅਰੋੜਾ ਵੱਲੋਂ ਇੱਕੀ ਲੱਖ ਰੁਪਏ ਅਤੇ ਨਿੱਜੀ ਜੇਬ ਵੀਹ ਕਰੋੜ ਰੁਪਏ ਆਸ-ਪਾਸ ਤੋਂ ਇਕੱਠਾ ਕਰਕੇ ਦੇਣ ਦਾ ਐਲਾਨ ਕੀਤਾ ਗਿਆ ਹੈ। ਮੌਕੇ ਤੇ ਸੰਗਰੂਰ ਲੋਕ ਸਭਾ ਸੰਸਦ ਮੈਂਬਰ ਗੁਰਮੀਤ ਸਿੰਘ ਹੇਅਰ ਨੇ ਵੀ ਵੀਹ ਕਰੋੜ ਦੇਣ ਦਾ ਐਲਾਨ ਕਰਦੇ ਹੋਏ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ ਹੈ। ਯਾਨੀ ਕਿ ਵੀਹ ਵੀਹ ਕਰੋੜ ਰੁਪਏ ਅਮਨ ਅਰੋੜਾ ਅਤੇ ਮੀਤ ਹੇਅਰ ਦੇਣਗੇ। ਇਹ ਵੀਹ ਵੀਹ ਕਰੋੜ ਰੁਪਏ ਕਿੱਥੋਂ ਕਰਨਗੇ, ਕਿਹਨਾਂ ਨੂੰ ਕਹਿਣਗੇ, ਇਸ ਬਾਰੇ ਵੀ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ। ਕਿਤੇ ਸੱਤਾ ਨੂੰ ਲੈ ਕੇ ਕਿਤੇ ਅਫਸਰਾਂ ਨੂੰ ਜਾਂ ਕੰਪਨੀਆਂ ਦੇ ਬਿਜ਼ਨਸਮੈਨਾਂ ਦੇ ਵਪਾਰੀਆਂ ਨੂੰ ਉਹਨਾਂ ਉੱਤੇ ਕਿਤੇ ਦਬਾਅ ਤੇ ਨਹੀਂ ਪਾਇਆ ਜਾਵੇਗਾ, ਇਸ ਨੂੰ ਵੀ ਲੈ ਕੇ ਖਦਸ਼ੇ ਪ੍ਰਗਟਾਏ ਜਾ ਰਹੇ ਨੇ। ਇਹਨਾਂ ਦੋਹਾਂ ਦੇ ਐਲਾਨ ਕਰਨ ਤੋਂ ਬਾਅਦ ਸੰਸਦ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਨੇ ਸਾਹਨੀ ਵੱਲੋਂ ਦਿੱਤੇ ਜਾਣ ਵਾਲੇ ਇੱਕ ਕਰੋੜ ਦੀ ਮਦਦ ਬਾਰੇ ਦੱਸਿਆ।
ਜਦੋਂ ਕਿ ਜ਼ਿਆਦਾਤਰ ਕੈਬਨਿਟ ਮੰਤਰੀ, ਸੰਸਦ ਮੈਂਬਰ ਨੇ ਚੁੱਪ ਵਰਤਦੇ ਹੋਏ ਆਪਣੇ ਆਪ ਨੂੰ ਮੀਟਿੰਗ ਸੁਣਨ ਤੱਕ ਹੀ ਸੀਮਤ ਰੱਖਿਆ। ਕਈ ਮੰਤਰੀ ਅਤੇ ਕਈ ਵਿਧਾਇਕ ਬੋਲੇ ਬਣ ਗਏ, ਜਿਵੇਂ ਕਿ ਅਸੀਂ ਮੀਟਿੰਗ ਦੇ ਵਿੱਚ ਹਿੱਸਾ ਲੈ ਹੀ ਨਹੀਂ ਰਹੇ। ਆਨਲਾਈਨ ਮੀਟਿੰਗ ਲਈ ਗਈ, ਕਿਉਂਕਿ ਵੀਹ ਵੀਹ ਕਰੋੜ ਰੁਪਈਆ, ਇੱਕ ਇੱਕ ਕਰੋੜ ਰੁਪਈਆ ਇਹ ਵਿਧਾਇਕ ਅਤੇ ਮੰਤਰੀ ਕਿੱਥੋਂ ਇਕੱਠੇ ਕਰਨਗੇ? ਕਿਉਂਕਿ ਜਿਸ ਤਰੀਕੇ ਨਾਲ ਕਰੋੜਾਂ ਰੁਪਏ ਦੀ ਗੱਲ ਮੀਟਿੰਗ ਵਿੱਚ ਹੋਈ ਹੋ ਰਹੀਆਂ ਹਨ, ਜ਼ਿਆਦਾਤਰ ਕੈਬਨਿਟ ਮੰਤਰੀਆਂ ਦੀ ਇਹ ਹਿੰਮਤ ਨਹੀਂ ਹੋਈ ਕਿ ਉਹ ਆਪਣਾ ਉਹ ਸਾਹਮਣੇ ਕੁਝ ਵੀ ਬੋਲ ਸਕਣ। ਯਾਨੀ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦੇ ਸਾਹਮਣੇ ਕੁਝ ਵਿਧਾਇਕਾਂ ਅਤੇ ਮੰਤਰੀਆਂ ਦੀ ਬੋਲਤੀ ਬੰਦ ਬੰਦ ਹੋ ਗਈ ਕਿ ਸਾਡੇ ਕੋਲੋਂ ਕਰੋੜਾਂ ਰੁਪਏ ਕਿੱਥੋਂ ਆਵੇਗਾ। ਜਿਸ ਤਰ੍ਹਾਂ ਅਮਨ ਅਰੋੜਾ ਅਤੇ ਮੀਤ ਹੇਰ ਹੋਣਾਂ ਵੱਲੋਂ ਵੀਹ ਵੀਹ ਕਰੋੜ ਰੁਪਏ ਦੇਣ ਦਾ ਐਲਾਨ ਕੀਤਾ ਗਿਆ ਹੈ। ਫਿਰੋਜ਼ਪੁਰ ਤੋਂ ਹਰਜਿੰਦਰ ਸਿੰਘ ਵੱਲੋਂ ਮੀਟਿੰਗ ਵਿੱਚ ਪੰਜ ਕਰੋੜ ਰੁਪਏ ਲਿਖਵਾਏ ਗਏ ਹਨ। ਹੁਣ ਉਹ ਆਪਣੇ ਪੱਧਰ ਤੇ ਪੈਸਾ ਇਕੱਠਾ ਕਰਕੇ ਦੇਣਗੇ। ਇੱਥੇ ਹੀ ਮੁੱਖ ਮੰਤਰੀ bhagwantmann ਨੇ ਐਲਾਨ ਕੀਤਾ ਹੈ ਕਿ ਵਿਦੇਸ਼ਾਂ ਵਿੱਚ ਰਹਿੰਦੇ ਤਿੰਨ ਸੌ ਐਨ ਆਰ I ਨਾਲ ਖੁਦ ਫੋਨ ਤੇ ਗੱਲ ਕਰਨਗੇ ਅਤੇ ਫੋਨਾਂ ਰਾਹੀਂ ਉਹਨਾਂ ਤੋਂ ਤਿੰਨ ਤਿੰਨ ਸੌ ਐਨ ਆਰ ਆਈਜ਼ ਨੂੰ ਪੰਜਾਬ ਤੋਂ ਵੱਧ ਤੋਂ ਵੱਧ ਫੰਡ ਭੇਜਣ ਲਈ ਕਹਿਣਗੇ। ਹਾਲਾਂਕਿ bhagwantmann ਨੇ ਇੱਥੇ ਸਾਫ਼ ਨਹੀਂ ਕੀਤਾ ਕਿ ਉਹ ਤਿੰਨ ਸੌ ਫੋਨ ਕਿੰਨਾ ਕਿੰਨਾ ਪੈਸਾ ਇਕੱਠਾ ਕੀਤਾ ਜਾ ਸਕਦਾ ਹੈ, ਪਰ ਜ਼ਰੂਰ ਹੈ ਕਿ ਤਿੰਨ ਸੌ ਫੋਨ ਕਾਲਾਂ ਨਾਲ ਕਈ ਕਰੋੜਾਂ ਰੁਪਏ ਇਕੱਠੇ ਕਰਨ ਦਾ ਅਹਿਸਾਸ ਜ਼ਰੂਰ ਮੁੱਖ ਮੰਤਰੀ bhagwantmann ਵੱਲੋਂ ਮੀਟਿੰਗ ਵਿੱਚ ਕਰਵਾਇਆ ਗਿਆ। ਕੈਬਨਿਟ ਮੰਤਰੀ ਰਵਜੋਤ ਸਿੰਘ ਵੀਹ ਸਕੂਲਾਂ ਨੂੰ ਆਪਣੇ ਨਿੱਜੀ ਖਰਚੇ ਨਾਲ ਠੀਕ ਕਰਵਾਉਣਗੇ। ਉਹਨਾਂ ਨੇ ਮੀਟਿੰਗ ਵਿੱਚ ਕਿਹਾ ਕਿ ਵੀਹ ਸਕੂਲ ਵੀਹ ਸਕੂਲਾਂ ਤੇ ਆਉਣ ਵਾਲੇ ਹਰ ਖਰਚੇ ਨੂੰ ਆਪਣੀ ਜੇਬ 'ਚ ਹੀ ਕਰਨਗੇ। ਇਸ ਦੇ ਨਾਲ ਹੀ ਰਣਜੀਤ ਸਿੰਘ ਚੇਅਰਮੈਨ ਵੱਲੋਂ ਪੰਜਾਹ ਲੱਖ ਰੁਪਏ ਆਪਣੀ ਜੇਬ ਵਿੱਚੋਂ ਦੇਣ ਦਾ ਐਲਾਨ ਕੀਤਾ ਗਿਆ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਕੈਬਨਿਟ ਮੰਤਰੀਆਂ ਦੀਆਂ ਡਿਊਟੀਆਂ ਲੱਗਣਗੀਆਂ ਕਿ ਉਹ ਆਪੋ ਆਪਣੇ ਪੱਧਰ ਤੇ ਪੈਸਾ ਇਕੱਠਾ ਕਰਕੇ ਦੇਣਗੇ ਤਾਂ ਕਿ ਰੰਗਲਾ ਪੰਜਾਬ ਫੰਡ ਵਿੱਚ ਜ਼ਿਆਦਾ ਤੋਂ ਜ਼ਿਆਦਾ ਪੈਸਾ ਆ ਸਕੇ। ਪੰਜਾਬ ਦੇ ਮੁੱਖ ਮੰਤਰੀ bhagwantmann ਨੇ ਵੀ ਕਹਿ ਦਿੱਤਾ ਹੈ, ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਜਿਹੜੇ ਹੁਕਮ ਚਾੜ੍ਹ ਦਿੱਤੇ ਨੇ, ਕਈ ਮੰਤਰੀ ਅਤੇ ਕਈ ਵਿਧਾਇਕ ਇਸ ਤੋਂ ਨੱਕ ਚਾੜ੍ਹ ਰਹੇ ਨੇ ਕਿ ਇੰਨਾ ਪੈਸਾ ਅਸੀਂ ਕਿਵੇਂ ਇਕੱਠਾ ਕਰਾਂਗੇ, ਕਿਹਨੂੰ ਇਹ ਕਿਹਨੂੰ ਕਿਹਾ ਜਾਵੇ ਕਿ ਤੁਸੀਂ ਇੰਨਾ ਪੈਸਾ ਰੰਗਲਾ ਪੰਜਾਬ ਬਣਾਉਣ ਦੇ ਲਈ ਦਿਓ।